ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਦੀ ਵੀਡੀਓ ਵੀ ਤੁਹਾਡੇ ਲਈ ਲੈ ਕੇ ਆਏ ਹਾਂ ਸਰਦੀ ਦੀ ਰੁੱਤ ਤੇ 10 ਲਾਈਨਾਂ ਲੇਖ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ, ਸਬਸਕ੍ਰਾਈਬ ਕਰ ਲਿਓ ਚੈਨਲ ਨੂੰ ਅਤੇ ਬੈਲ ਦੇ ਆਈਕਨ ਨੂੰ ਦਬਾਉਣਾ ਨਾ ਭੁੱਲਿਓ। ਇਸ ਨਾਲ ਤੁਹਾਨੂੰ ਮੇਰੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲੂਗੀ। ਤਾਂ ਚਲੋ ਸਟਾਰਟ ਕਰਦੇ ਹਾਂ। ਤਾਂ ਪਹਿਲੀ ਲਾਈਨ ਹੈ, ਸਰਦੀ ਦੀ ਰੁੱਤ ਸਾਲ ਦੀ ਸਭ ਤੋਂ ਠੰਡੀ ਰੁੱਤ ਹੈ। ਦੂਸਰੀ ਲਾਈਨ ਹੈ, ਇਹ ਰੁੱਤ ਨਵੰਬਰ ਤੋਂ ਫਰਵਰੀ ਤੱਕ ਰਹਿੰਦੀ ਹੈ। ਤੀਸਰੀ ਲਾਈਨ ਹੈ, ਇਸ ਸਮੇਂ ਲੋਕ ਗਰਮ ਕੱਪੜੇ ਪਾਉਂਦੇ ਹਨ। ਚੌਥੀ ਲਾਈਨ, ਸਵੇਰੇ ਧੁੰਦ ਪੈਂਦੀ ਹੈ ਅਤੇ ਠੰਡੀ ਹਵਾ ਚੱਲਦੀ ਹੈ। ਪੰਜਵੀਂ ਲਾਈਨ ਹੈ, ਲੋਕ ਠੰਡ ਵਿੱਚ ਬੈਠ ਕੇ ਅੱਗ ਸੇਕਦੇ ਹਨ। ਛੇਵੀਂ ਲਾਈਨ ਹੈ, ਸਵੇਰੇ ਸੂਰਜ ਦੇਰੀ ਨਾਲ ਨਿਕਲਦਾ ਹੈ। ਸੱਤਵੀਂ ਲਾਈਨ, ਇਸ ਰੁੱਤ ਵਿੱਚ ਦਿਨ ਛੋਟੇ ਅਤੇ ਰਾਤਾਂ ਵੱਡੀਆਂ ਹੁੰਦੀਆਂ ਹਨ। ਅੱਠਵੀਂ ਲਾਈਨ ਹੈ, ਸਰਦੀਆਂ ਵਿੱਚ ਹਵਾ ਨਰਮ ਅਤੇ ਠੰਡੀ ਹੁੰਦੀ ਹੈ। ਨੌਵੀਂ ਲਾਈਨ ਹੈ, ਲੋਕ ਗਰਮ ਚਾਹ ਪੀ ਕੇ ਸਰੀਰ ਗਰਮ ਰੱਖਦੇ ਹਨ। 10ਵੀਂ ਲਾਈਨ, ਮੈਨੂੰ ਸਰਦੀ ਦੀ ਰੁੱਤ ਬਹੁਤ ਪਸੰਦ ਹੈ। ਤਾਂ ਬੱਚਿਓ, ਇਹ ਸੀ ਸਰਦੀ ਦੀ ਰੁੱਤ ਤੇ 10 ਲਾਈਨਾਂ ਲੇਖ ਪੰਜਾਬੀ ਵਿੱਚ। ਤਾਂ ਵੀਡੀਓ ਪਸੰਦ ਆਈ ਹੈ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਕਰ ਲਿਓ। ਤਾਂ ਮਿਲਦੇ ਹਾਂ ਅਗਲੀ ਵੀਡੀਓ ਵਿੱਚ।